ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Bombay Institute, Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਜ਼ਿਆਦਾ ਇੰਪੋਰਟੈਂਟ ਟੌਪਿਕ ਟਿਊਬਰਕਲੋਸਿਸ ਬਾਰੇ ਬੇਟਾ ਹਰੇਕ ਜਾਣਕਾਰੀ ਮੈਂ ਤੁਹਾਨੂੰ ਪ੍ਰੋਵਾਈਡ ਕਰਾਂਗਾ ਤੇ ਇਹਦੇ ਬਾਰੇ ਬੇਟਾ ਇੰਪੋਰਟੈਂਟ ਫੈਕਟ ਜਿਹੜੇ ਐਗਜ਼ਾਮੀਨੇਸ਼ਨ ਦੇ ਲਈ ਇੰਪੋਰਟੈਂਟ ਹੁੰਦੇ ਨੇ, ਐਗਜ਼ਾਮ ਦੇ ਵਿੱਚ ਅਕਸਰ ਪੁੱਛੇ ਜਾਂਦੇ ਨੇ, ਚਾਹੇ ਉਹ exam M P H W male ਦਾ, ਚਾਹੇ M P H W female ਦਾ, ਚਾਹੇ ਏ ਐਨ ਐਮ ਦਾ, ਚਾਹੇ ਜੀ ਐਨ ਐਮ ਦਾ, ਚਾਹੇ ਲੈਬੋਰਟਰੀ ਟੈਕਨੀਸ਼ੀਅਨ ਦਾ, ਜਾਂ ਪੰਜਾਬ ਦੇ ਵਿੱਚ ਜਿੰਨੇ ਵੀ ਸਰਕਾਰੀ ਐਗਜ਼ਾਮ ਹੁੰਦੇ ਨੇ ਬੇਟਾ ਸਰਕਾਰੀ ਨੌਕਰੀਆਂ ਦੇ ਲਈ, ਚਾਹੇ ਉਹ P triple S B board ਲੈਂਦਾ, ਚਾਹੇ ਉਹ P P S C board P C S exam ਜਿਹੜਾ ਕੰਡਕਟ ਕਰੇਗੀ ਉਹ ਲਏਗੀ, ਉਹਦੇ ਵਿੱਚ ਜਿਹੜਾ ਹੈਲਥ ਵਾਲਾ ਟੋਪਿਕ ਹੈ ਉਹ ਇੰਪੋਰਟੈਂਟ ਹੈ। ਆਪਾਂ ਨੂੰ ਪਤਾ ਹੈਲਥ ਵਾਲਾ ਟੋਪਿਕ ਹੈ ਜਿਹੜਾ, ਉਹ ਹਰੇਕ ਐਗਜ਼ਾਮ ਦੇ ਵਿੱਚ ਹੈਲਥ ਵਾਲੇ ਟੋਪਿਕ ਦੇ ਵਿੱਚੋਂ ਕੁਐਸਚਨ ਹੈ ਜਿਹੜਾ ਉਹ ਬਣਨਾ ਸੰਭਵ ਹੈ। ਇਸ ਕਰਕੇ ਅਸੀਂ ਟਿਊਬਰਕਲੋਸਿਸ ਬਾਰੇ ਡਿਟੇਲ ਦੇ ਵਿੱਚ ਗੱਲ ਕਰਾਂਗੇ। ਉਸ ਤੋਂ ਪਹਿਲਾਂ ਮੈਂ ਜੋ ਬੱਚੇ ਮੇਰੇ ਚੈਨਲ 'ਤੇ ਨਵੇਂ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਬਟਨ ਦਬਾ ਦੇਣ ਅਤੇ ਨਾਲ ਹੀ ਬੇਟਾ ਚੈਨਲ ਨੂੰ ਜੁਆਇਨ ਕਰ ਲੈਣ। ਇੱਕ ਚੀਜ਼ ਹੋਰ ਬੇਟਾ, ਜੋ ਬੱਚੇ ਔਨਲਾਈਨ ਕੋਚਿੰਗ ਲੈਣਾ ਚਾਹੁੰਦੇ ਨੇ, ਉਹ nine four six three zero seven nine six eight zero 'ਤੇ ਬੇਟਾ ਕੰਟੈਕਟ ਕਰ ਸਕਦੇ ਨੇਗੇ। Online coaching M P H W male, female, G N M, A N M, B S C nursing ਵਾਲੇ ਬੱਚਿਆਂ ਲਈ, ਲੈਬੋਰਟਰੀ ਟੈਕਨੀਸ਼ੀਅਨ ਵਾਲੇ ਬੱਚਿਆਂ ਦੇ ਲਈ, ਈਵਨ ਕਿ ਬੇਟਾ ਬਾਇਓਲੋਜੀ ਦੇ ਲਈ ਨੀਟ ਦੇ ਲਈ ਸਾਡੇ ਕੋਲ ਚੱਲ ਰਹੀ ਹੈ। ਪਲੱਸ ਵਨ, ਪਲੱਸ ਟੂ ਵਾਲੇ ਬੱਚੇ ਜਿਹੜੇ ਨੀਟ ਦੀ ਤਿਆਰੀ ਕਰ ਰਹੇ ਨੇਗੇ ਬਾਇਓਲੋਜੀ ਦੀ, ਉਹਦੀ ਵੀ ਔਨਲਾਈਨ ਕਲਾਸਿਸ ਜਿਹੜੀਆਂ ਉਹ ਚੱਲ ਰਹੀਆਂ ਹੈਗੀਆਂ। ਅਤੇ ਨਾਲ ਹੀ ਬੇਟਾ ਜੇਕਰ ਕੋਈ ਬੱਚਾ ਸਾਡੇ ਫ੍ਰੀ WhatsApp group ਨਾਲ ਜੁੜਨਾ ਚਾਹੁੰਦਾ ਹੈਗਾ, ਉਹ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਉਸ ਦਾ ਲਿੰਕ ਅਵੇਲੇਬਲ ਹੈ। ਤੁਸੀਂ ਉਸ ਲਿੰਕ ਨੂੰ ਦੇ ਉੱਪਰ ਜਾ ਕੇ ਬੇਟਾ ਤੁਸੀਂ ਜੁਆਇਨ ਕਰ ਸਕਦੇ ਹੋਗੇ ਫ੍ਰੀ WhatsApp group. ਅਸੀਂ ਗੱਲ ਕਰਾਂਗੇ ਟਿਊਬਰਕਲੋਸਿਸ ਦੀ। ਸਭ ਤੋਂ ਪਹਿਲਾਂ ਬੇਟਾ ਟਿਊਬਰਕਲੋਸਿਸ ਜਿਹੜਾ ਇਹ ਡਬਲਯੂ ਐਚ ਓ ਦਾ ਡਾਟਾ ਹੈਗਾ। ਡਬਲਯੂ ਐਚ ਓ ਦੇ ਡਾਟੇ ਦੇ ਅਕੋਰਡਿੰਗ ਅਸੀਂ ਅਸੀਂ ਇੰਪੋਰਟੈਂਟ ਫੈਕਟ ਜਿਹੜਾ ਅਸੀਂ ਗੱਲ ਕਰਾਂਗੇ, ਡਬਲਯੂ ਐਚ ਓ ਦੇ ਅਕੋਰਡਿੰਗ ਜਿਹੜਾ ਇੰਪੋਰਟੈਂਟ ਫੈਕਟ ਹੈਗਾ ਉਹ ਹੈਗਾ ਗਾ ਬੱਚੇ ਆਪਣੇ ਕੋਲ ਇੰਡੀਆ ਦੇ ਵਿੱਚ ਟਿਊਬਰਕਲੋਸਿਸ ਦੇ ਕੇਸਿਸ ਕਿੰਨੇ ਨੇਗੇ। ਠੀਕ ਹੈ, ਆਪਾਂ ਜਿਹੜੀ ਇੰਡੀਆ ਦੇ ਵਿੱਚ ਟਵੰਟੀ ਸਿਕਸ ਪਰਸੈਂਟ ਜਿਹੜੀ ਟਿਊਬਰਕਲੋਸਿਸ ਦੇ ਜਿਹੜੇ ਕੇਸਿਸ ਹੈ ਜਿਹੜੇ ਇੰਡੀਆ ਦੇ ਵਿੱਚ ਟਵੰਟੀ ਸਿਕਸ ਪਰਸੈਂਟ ਹੈਗੇ, ਇਹ ਚੀਜ਼ ਨੂੰ ਤੁਸੀਂ ਯਾਦ ਰੱਖਣਾ ਹੈਗਾ। ਦੂਸਰੀ ਗੱਲ ਬੇਟਾ, ਜਿਹੜਾ ਡਬਲਯੂ ਐਚ ਓ ਦੇ ਅਕੋਰਡਿੰਗ ਡਬਲਯੂ ਐਚ ਓ ਦੇ ਅਕੋਰਡਿੰਗ ਜਿਹੜਾ ਸਸਟੇਨੇਬਲ ਡਿਵੈਲਪਮੈਂਟ ਗੋਲ ਬੇਟਾ ਆਪਣੇ ਕੋਲ ਹੈਗੇ ਹੈਗੇ ਯੂਨਾਈਟਿਡ ਨੇਸ਼ਨ ਦੇ, ਉਹਨਾਂ ਦੇ ਮੁਤਾਬਕ ਬੇਟਾ ਟੀ ਬੀ ਨੂੰ ਐਂਡ ਕਰਨ ਦਾ ਜਿਹੜਾ ਟੀਚਾ ਮੰਨਿਆ ਗਿਆ ਉਹ ਦੋ ਹਜ਼ਾਰ ਤੀਹ ਤੱਕ ਦਾ ਮੰਨਿਆ ਗਿਆ ਹੈਗਾ, ਜਦੋਂ ਕਿ ਇੰਡੀਆ ਦੇ ਵਿੱਚ ਇਹ ਟੀਚਾ ਅਸੀਂ ਮੰਨਿਆ ਹੈਗਾ ਦੋ ਹਜ਼ਾਰ ਪੱਚੀ ਤੱਕ ਦਾ। ਬੇਟਾ ਇਹ ਯਾਦ ਰੱਖਣਾ ਹੈਗਾ ਅਤੇ ਇਹ ਇੰਪੋਰਟੈਂਟ ਹੈਗਾ।
ਤੇ ਗਲੋਬਲੀ ਟਾਰਗੇਟਡ ਬੇਟਾ ਇਹ ਚੀਜ਼ ਯਾਦ ਰੱਖਣੀ ਹੈ। ਦੂਸਰੀ ਗੱਲ ਬੇਟਾ, ਟੀਬੀ ਜਿਹੜੀ ਹੈਗੀ ਹੈਗੀ ਇਹ ਇੱਕ ਇਨਫੈਕਟੀਅਸ ਡਿਜੀਜ਼ ਹੈ। ਇਨਫੈਕਟੀਅਸ ਵੀ ਹੈ ਤੇ ਕੰਟੇਜੀਅਸ ਵੀ ਹੈ। ਕੰਟੇਜੀਅਸ ਯਾਨੀ ਕਿ ਇੱਕ ਪਰਸਨ ਤੋਂ ਦੂਸਰੇ ਪਰਸਨ ਨੂੰ ਸਪਰੈਡ ਕਰ ਸਕਦੀ ਹੈਗੀ ਥਰੂ ਏਅਰ ਡਰੋਪਲੇਟ। ਯਾਦ ਰੱਖਣਾ, ਥਰੂ ਏਅਰ ਡਰੋਪਲੇਟ। ਇਸ ਕਰਕੇ ਅਸੀਂ ਟੀਬੀ ਨੂੰ ਏਅਰ ਬੋਰਨ ਡਿਜੀਜ਼ ਵੀ ਬੋਲ ਦਿੰਦੇ ਹੈਗੇ। ਤੇ ਇਹ ਆਪਣੇ ਕੋਲ ਇੱਕ ਬੈਕਟੀਰੀਆ ਦੇ ਥਰੂ ਹੁੰਦੀ ਹੈ। ਬੈਕਟੀਰੀਆ ਦਾ ਨਾਮ ਬੇਟਾ ਮਾਈਕੋਬੈਕਟੀਰੀਅਮ ਟਿਊਬਰਕੁਲਾਈ। ਬੇਟਾ ਯਾਦ ਰੱਖਣਾ, ਮਾਈਕੋਬੈਕਟੀਰੀਅਮ ਟਿਊਬਰਕਲੋਸਿਸ ਹੈ ਜਿਹੜੇ ਇਹ ਟੀਬੀ ਹੈ, ਟੀਬੀ ਦਾ ਬੈਕਟੀਰੀਆ ਹੈਗਾ। ਟੀਬੀ ਜਿਹੜੀ ਹੈਗੀ ਹੈਗੀ ਇਹ ਪ੍ਰੀਵੈਂਟੇਬਲ ਵੀ ਹੈ ਤੇ ਕਿਉਰੇਬਲ ਵੀ ਹੈ। ਇਹ ਅੱਜ ਦੇ ਸਮੇਂ ਦੇ ਵਿੱਚ ਅਸੀਂ ਇਹ ਨਹੀਂ ਕਹਿ ਸਕਦੇ ਵੀ ਟੀਬੀ ਨੂੰ ਅਸੀਂ, ਜੇਕਰ ਕੋਈ ਵਿਅਕਤੀ ਟੀਬੀ ਨਾਲ ਪੀੜਤ ਪੀੜਤ ਹੈ ਤਾਂ ਉਹਦੀ ਡੈਥ ਹੋਣੀ ਹੈ। ਬੇਟਾ, ਜ਼ਰੂਰੀ ਨਹੀਂ ਹੈ। ਜੇਕਰ ਉਹ ਆਪਣਾ ਇਲਾਜ ਸਹੀ ਟਾਈਮ 'ਤੇ ਕਰਵਾਵੇਗਾ ਤਾਂ ਉਹ ਠੀਕ ਹੋ ਜਾਏਗਾ, ਕਿਉਰੇਬਲ ਹੈ ਇਹ ਡਿਜੀਜ਼ ਬੱਚੇ, ਇੰਪੋਰਟੈਂਟ ਹੈ। ਹੁਣ ਦੂਸਰੀ ਗੱਲ ਬੇਟਾ ਇੰਪੋਰਟੈਂਟ ਅਸੀਂ ਗੱਲ ਕਰੀਏ ਬੇਟਾ, ਆਪਣੇ ਕੋਲ ਬੈਸਿਲਸ ਕਾਲਮੇਟ ਗਿਊਰਿਨ ਬੇਟਾ, ਜਿਹੜਾ ਇਹ ਆਪਣੇ ਕੋਲ ਟੀਬੀ ਦਾ ਜਿਹੜਾ ਬੈਕਟੀਰੀਆ ਦੀ ਸ਼ੇਪ ਜੇ ਪੁੱਛ ਲਈ ਜਾਵੇ ਤਾਂ ਉਹ ਵੈਸਿਲ ਵੈਸਿਲਸ ਸ਼ੇਪ ਦਾ ਹੈਗਾ, ਯਾਦ ਰੱਖਣਾ ਹੈਗਾ। ਤੇ ਕਾਲਮੇਟ ਗਿਊਰਿਨ ਇਹ ਸਾਇੰਟਿਸਟ ਹੈ ਜਿਹਨੇ ਬੀ ਸੀ ਜੀ ਦੀ ਖੋਜ ਕੀਤੀ ਸੀਗੀ। ਬੀ ਸੀ ਜੀ ਬੇਟਾ ਇੱਕ ਇਮਿਊਨਾਈਜੇਸ਼ਨ ਹੈ ਜਿਹੜੀ ਆਪਣੇ ਕੋਲ ਟੀਬੀ ਵਾਸਤੇ ਦਿੱਤੀ ਜਾਂਦੀ ਹੈਗੀ। ਇਹ ਸਮਾਲ ਬੇਬੀਜ਼ ਨੂੰ ਬੇਟਾ, ਸਮਾਲ ਚਿਲਡਰਨ ਨੂੰ ਬੇਟਾ ਦਿੱਤੀ ਜਾਂਦੀ ਹੈਗੀ ਤਾਂ ਜੋ ਟਿਊਬਰਕਲੋਸਿਸ ਤੋਂ ਬਚਿਆ ਜਾਵੇ। ਬੇਟਾ, ਟੀਬੀ ਅਕਸਰ ਬੇਟਾ ਕਿਹੜੇ ਪਰਸਨ ਹੈ ਜਿਹੜੇ ਹਾਈ ਰਿਸਕ ਦੇ ਵਿੱਚ ਨੇ? ਟੀਬੀ ਜੇਕਰ ਹੋਣ ਦੀ ਸੰਭਾਵਨਾ ਕਿੰਨਾ ਪਰਸਨ ਨੂੰ ਜ਼ਿਆਦਾ ਹੋ ਸਕਦੀ ਹੈਗੀ? ਜਿਹੜੇ ਪਰਸਨ ਬੇਟਾ ਡਾਇਬਟਿਕ ਨੇਗੇ, ਹਾਈ ਬਲੱਡ ਸ਼ੂਗਰ ਰਹਿੰਦਾ ਹੈਗਾ, ਉਹਨਾਂ ਨੂੰ ਟੀਬੀ ਹੋਣ ਦੀ ਸੰਭਾਵਨਾ ਜ਼ਿਆਦਾ ਹੈ। ਜਿਨ੍ਹਾਂ ਦਾ ਇਮਿਊਨ ਸਿਸਟਮ ਵੀਕਨਡ ਹੈ, ਐਗਜਾਮਪਲ ਦੇ ਤੌਰ 'ਤੇ ਜਿੰਨਾ ਜਿਨ੍ਹਾਂ ਨੂੰ ਬੇਟਾ ਐਚ I ਵੀ ਹੋਈ ਹੋਈ ਹੈ ਜਾਂ ਏਡਜ਼ ਹੋਈ ਹੋਈ ਹੈ, ਉਹਨਾਂ ਨੂੰ ਟੀਬੀ ਹੋਣ ਦੇ ਚਾਂਸ ਜ਼ਿਆਦਾ ਹੈ। ਇੱਕ ਦੂਸਰੀ ਗੱਲ, ਜਿੰਨਾ ਜਿਹੜੇ ਬੱਚੇ ਬੇਟਾ ਮਾਲ ਨਿਊਰਿਸ਼ਡ ਨੇ, ਮਾਲ ਨਿਊਟ੍ਰੀਸ਼ਨ ਮਤਲਬ ਕਿ ਜਿਵੇਂ ਪ੍ਰੋਟੀਨ ਡੈਫੀਸ਼ੀਐਂਸੀ ਡਿਜੀਜ਼ਸ, ਸਾਨੂੰ ਪਤਾ ਹੈਗਾ ਮਰਾਸਮਸ ਅਤੇ ਕਵਾਸ਼ੀਓਰਕਰ, ਬੱਚੇ ਉਹਨਾਂ ਦੇ ਵਿੱਚ ਵੀ ਟੀਬੀ ਹੋਣ ਦੀ ਸੰਭਾਵਨਾ ਜ਼ਿਆਦਾ ਹੁੰਦੀ ਹੈ। ਤੰਬਾਕੂ ਯੂਜ ਜਾਂ ਅਲਕੋਹਲ ਯੂਜ ਬੇਟਾ, ਉਹਨਾਂ ਦੇ ਕੇਸ ਦੇ ਵਿੱਚ ਵੀ ਬੇਟਾ ਟੀਬੀ ਹੋਣ ਦੀ ਸੰਭਾਵਨਾ ਜ਼ਿਆਦਾ ਹੁੰਦੀ ਹੈ। ਅਸੀਂ ਟੀਬੀ ਦੀ ਗੱਲ ਕਰੀਏ ਕਰ ਰਹੇ ਹਾਂ ਬੇਟਾ, ਅੱਜ ਟੀਬੀ ਦੀ ਗੱਲ ਕਿਉਂ ਕਰ ਰਹੇ ਹਾਂ? ਅੱਜ ਚੌਵੀ ਮਾਰਚ ਦੋ ਹਜ਼ਾਰ ਪੱਚੀ ਹੈਗਾ। ਦੋ ਚੌਵੀ ਮਾਰਚ ਨੂੰ ਵਰਲਡ ਟਿਊਬਰਕਲੋਸਿਸ ਡੇ ਮਨਾਇਆ ਜਾਂਦਾ ਹੈ। ਇਸ ਕਰਕੇ ਬੇਟਾ ਅਸੀਂ ਚੌਵੀ ਮਾਰਚ ਨੂੰ ਵਰਲਡ ਟਿਊਬਰਕਲੋਸਿਸ ਡੇ ਹੋਣ ਕਾਰਨ ਬੇਟਾ ਅਸੀਂ ਅੱਜ ਟੀਬੀ ਦੇ ਉੱਪਰ ਪੂਰਾ ਟੋਪਿਕ ਮੈਂ ਤੁਹਾਨੂੰ ਸਮਝਾ ਰਿਹਾ, ਬਹੁਤ ਹੀ ਤਰੀਕੇ ਨਾਲ, ਵਧੀਆ ਤਰੀਕੇ ਨਾਲ ਕਰਾ ਰਿਹਾ। ਸਾਡੇ ਕੋਲ M P H W male ਦੀਆਂ, ਫੀਮੇਲ ਦੀਆਂ ਕਲਾਸਿਸ ਆਲਰੇਡੀ ਚੱਲ ਰਹੀਆਂ ਹੈਗੀਆਂ। ਜੋ ਬੱਚਾ ਬੇਟਾ ਜੁਆਇਨ ਕਰਨਾ ਚਾਹੁੰਦਾ, ਉਹ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨਾਲ ਸੰਪਰਕ ਕਰ ਸਕਦਾ ਹੈਗਾ। ਹੁਣ ਬੱਚੇ ਆਪਣੇ ਕੋਲ ਸਿੰਪਟਮਸ ਦੀ ਗੱਲ ਕਰੀਏ ਬੇਟਾ, ਜਿਹੜਾ ਆਪਣੇ ਕੋਲ ਟੀਬੀ ਨਾਲ ਇਨਫੈਕਟਡ ਪੀਪਲ ਹੈਗੇ, ਜਿਹੜੇ ਪਰਸਨ ਨੂੰ ਟੀਬੀ ਹੋਈ ਹੋਈ ਹੈਗੀ ਬੇਟਾ, ਉਹ ਆਪਣੇ ਆਪ ਨੂੰ ਸਿੱਕ ਮਹਿਸੂਸ ਕਰਦਾ ਹੈਗਾ, ਠੀਕ ਹੈ। ਅਤੇ ਆਪਣੇ ਕੋਲ ਇਹਦੇ ਵਿੱਚ ਕਾਮਨ ਸਿੰਪਟਮ ਦੇ ਵਿੱਚ ਇਸ ਗੱਲ ਗੱਲ ਕਰੀਏ ਬੇਟਾ, ਪ੍ਰਲੋਂਗਡ ਕਫ ਹੋਏਗੀ। ਕਫ ਦੇ ਵਿੱਚ ਬੇਟਾ ਤੁਹਾਨੂੰ ਸਪੂਟਮ ਦੇ ਵਿੱਚ ਤੁਹਾਨੂੰ ਬਲੱਡ ਦੇਖਣ ਨੂੰ ਮਿਲ ਸਕਦਾ ਹੈਗਾ। ਚੈਸਟ ਪੇਨ ਹੋਏਗਾ ਬੇਟਾ, ਵੀਕ ਵੀਕਨੈਸ ਹੋਏਗੀ ਬੇਟਾ ਅਤੇ ਫਟੀਗ, ਥਕਾਵਟ ਹੋਏਗੀ, weight loss ਹੋਏਗਾ ਬੇਟਾ। ਆਪਣੇ ਕੋਲ ਫੀਵਰ ਹੋ ਸਕਦਾ, ਨਾਈਟ ਸਵੈਟਸ ਬੇਟਾ, ਰਾਤ ਨੂੰ ਪਸੀਨਾ ਬਹੁਤ ਜ਼ਿਆਦਾ ਆਏਗਾ। ਬੱਚੇ, ਇਹ ਇੰਪੋਰਟੈਂਟ ਜਿਹੜੇ ਫੈਕਟ ਹੈ ਜਿਹੜੇ ਮੈਂ ਤੁਹਾਨੂੰ ਦੱਸ ਰਿਹਾ ਹੈਗਾ ਇੰਪੋਰਟੈਂਟ, ਇਹ ਟੀਬੀ ਦੇ ਸਿੰਪਟਮਜ ਹੈਗੇ ਹੈਗੇ। ਅਸੀਂ ਟੀਬੀ ਤੋਂ ਅਸੀਂ ਬਚਣਾ ਕਿਵੇਂ ਹੈ, ਬਚਿਆ ਕਿਵੇਂ ਜਾ ਸਕਦਾ ਹੈਗਾ? ਟਿਊਬਰਕਲੋਸਿਸ ਤੋਂ ਬਚਣ ਦੇ ਲਈ ਬੇਟਾ ਅਸੀਂ ਇਹ ਟਰੀਟਮੈਂਟ ਕਰਵਾਉਣਾ ਹੈਗਾ, ਠੀਕ ਹੈ, ਜਾਂ ਫਿਰ ਅਸੀਂ ਪ੍ਰੀਵੈਂਟਿਵ ਮੀਅਰਜ ਟੀਬੀ ਤੋਂ ਬਚਣ ਦੇ ਲਈ ਲੈਣੇ ਆ, ਜਾਂ ਫਿਰ ਜਿਵੇਂ ਤੁਹਾਨੂੰ ਮੈਂ ਦੱਸਿਆ ਹੈਗਾ ਬੀ ਸੀ ਜੀ ਦਾ ਜਿਹੜਾ ਇੰਜੈਕਸ਼ਨ ਹੈਗਾ, ਉਹ ਵੈਕਸੀਨੇਸ਼ਨ ਦੇ ਤੌਰ 'ਤੇ ਬੱਚਿਆਂ ਨੂੰ ਲਗਵਾਉਣਾ ਜ਼ਰੂਰੀ ਹੈ, ਤਾਂ ਜੋ ਜਿਹੜਾ ਟੀਬੀ ਦਾ ਬੈਕਟੀਰੀਆ ਜਿਹੜਾ ਉਹ ਨਾ ਫੈਲ ਸਕੇ। ਇਹ ਸਾਰੇ ਬੱਚੇ ਮੈਂ ਇੰਪੋਰਟੈਂਟ ਫੈਕਟ ਤੁਹਾਨੂੰ ਕਰਵਾ ਰਿਹਾ ਹੈਗਾ। ਬੱਚੇ, ਕਾਮਨ ਜਿਹੜੀਆਂ ਟੀਬੀ ਟਿਊਬਰਕਲੋਸਿਸ ਦੇ ਲਈ ਬੇਟਾ ਐਂਟੀਬਾਇਓਟਿਕਸ ਅਸੀਂ ਠੀਕ ਕਰਨ ਦੇ ਲਈ ਦਿੰਦੇ ਹੈਗੇ, ਉਹਦੇ ਵਿੱਚ ਆਈਸੋਨਾਇਆਜ਼ਿਡ, ਰਿਫੈਂਪੀਸਿਨ, ਪਾਇਰਾਨੀਜ਼ਾਮਾਈਡ, ਇਥੈਂਬਿਊਟੋਲ ਅਤੇ ਇੱਕ ਸਟੈਪਟੋਮਾਈਸਿਨ ਦਾ ਬੇਟਾ ਇੰਜੈਕਸ਼ਨ ਵੀ ਦਿੱਤਾ ਜਾਂਦਾ ਹੈਗਾ। ਇਹ ਚੀਜ਼ਾਂ ਤੁਸੀਂ ਯਾਦ ਰੱਖਣੀਆਂ। ਸਾਡੇ ਕੋਲ ਅੱਗੇ ਬੇਟਾ ਅਸੀਂ ਜਿਹੜੀ drug multi drug resistant T B ਹੈ ਬੇਟਾ, ਉਹ ਇਹ ਉਹ ਟੀਬੀ ਹੈ ਜਿੰਨਾ ਜਿਹੜੀ ਟੀਬੀ ਦੇ ਉੱਪਰ ਬੇਟਾ ਆਪਣੇ ਕੋਲ ਇਹਨਾਂ ਡਰੱਗਜ਼ ਦਾ ਕੋਈ ਵੀ ਅਸਰ ਨਹੀਂ ਹੁੰਦਾ ਗਾ, ਤਾਂ ਉਸ T B multi drug resistant T B ਦੇ ਵਿੱਚ ਬੇਟਾ ਅਸੀਂ ਅਲੱਗ ਤੋਂ ਬੇਟਾ ਜਿਹੜਾ ਟਰੀਟਮੈਂਟ ਹੈ ਉਹ ਸ਼ੁਰੂ ਕੀਤਾ। ਉਹਦੇ ਬਾਰੇ ਵੀ ਮੈਂ ਡਿਟੇਲ ਦੇ ਵਿੱਚ ਅੱਗੇ ਤੁਹਾਨੂੰ ਦੱਸਾਂਗਾ ਐਸੇ ਕਲਾਸ ਦੇ ਵਿੱਚ, ਤਾਂ ਬਣੇ ਰਹਿਣਾ ਹੈਗਾ ਐਸੇ ਕਲਾਸ ਦੇ ਵਿੱਚ ਐਂਡ ਤੱਕ, ਮੈਂ ਤੁਹਾਨੂੰ ਸਾਰੀ ਡਿਟੇਲ ਦੇ ਵਿੱਚ ਕ ਗੱਲ ਕਰਾਂਗਾ। ਬੇਟਾ, ਜਿਹੜਾ ਆਪਣੇ ਕੋਲ ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਜਿਹੜਾ ਮਲਟੀ ਡਰੱਗ ਰਜਿਸਟੈਂਟ ਟੀਬੀ ਤੋਂ ਬਚਣ ਦੇ ਲਈ B P A L M drug ਹੈ ਜਿਹੜੀ, ਟਰੀਟਮੈਂਟ ਹੈ ਜਿਹੜੀ, ਇਹ ਦਿੱਤੀ ਜਾਣੀ ਸ਼ੁਰੂ ਕੀਤੀ ਸੀ ਦੋ ਹਜ਼ਾਰ ਬਾਈ ਦੇ ਵਿੱਚ। ਤੇ ਇਹ ਬੇਟਾ ਯਾਦ ਰੱਖਣਾ ਹੈਗਾ। ਜਿਹੜਾ ਆਪਣੇ ਕੋਲ ਟੀਬੀ ਅਤੇ ਐਚ I ਵੀ ਨਾਲ ਕਿਹੜੇ ਕਿਹੜੇ, ਮੈਂ ਮੈਂ ਤੁਹਾਨੂੰ ਦੱਸ ਚੁੱਕਿਆ ਹੈਗਾ ਕਿਹੜੇ ਪਰਸਨ ਨੂੰ ਟੀਬੀ ਹੋਣ ਦੀ ਸੰਭਾਵਨਾ ਜ਼ਿਆਦਾ ਰਹਿੰਦੀ ਹੈ, ਜਿਹੜੇ ਪਰਸਨ ਨੂੰ ਟੀਬੀ ਦੇ ਨਾਲ ਨਾਲ ਬੇਟਾ ਆਪਣੇ ਕੋਲ ਜਿਹੜੇ ਸ਼ੂਗਰ ਹੋਇਆ ਹੋਵੇ, ਡਾਇਬਟਿਕ ਹੋਵੇ ਪੇਸ਼ੈਂਟ, ਉਹਨਾਂ ਨੂੰ ਟੀਬੀ ਹੋਣ ਦੀ ਸੰਭਾਵਨਾ ਜ਼ਿਆਦਾ ਰਹਿੰਦੀ ਹੈ, ਜਾਂ ਫਿਰ ਇਮਿਊਨ ਸਿਸਟਮ ਵੀਕ ਹੋਵੇ। ਇਹ ਚੀਜ਼ਾਂ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਚੁੱਕਿਆ ਗਾ। ਹੁਣ ਬੱਚੇ ਆਪਾਂ ਗੱਲ ਕਰਾਂਗੇ ਨੈਕਸਟ, ਆਪਾਂ ਜਿਹੜੀ ਡਿਟੇਲ ਦੇ ਵਿੱਚ ਬੱਚੇ ਮੈਂ ਤੁਹਾਨੂੰ ਕਰਵਾ ਰਿਹਾ ਹੈਗਾ। ਜਿਹੜਾ ਟੀਬੀ ਡੇ ਮੈਂ ਤੁਹਾਨੂੰ ਦੱਸਿਆ ਹੈਗਾ, ਅਸੀਂ ਚੌਵੀ ਮਾਰਚ ਨੂੰ ਅਸੀਂ ਵਰਲਡ ਟੀਬੀ ਡੇ ਹੈ ਜਿਹੜਾ ਆਹ ਟੋ ਟਵੰਟੀ ਫੋਰਥ ਮਾਰਚ ਦੋ ਹਜ਼ਾਰ ਪੱਚੀ ਨੂੰ ਮਨਾਇਆ ਹੈਗਾ। ਇਹਦਾ ਥੀਮ ਬੇਟਾ ਬਹੁਤ ਇੰਪੋਰਟੈਂਟ ਹੈ, ਪੇਪਰ ਦੇ ਵਿੱਚ ਪੁੱਛ ਲਿਆ ਜਾਂਦਾ ਹੈਗਾ। ਜਿਹੜਾ ਥੀਮ ਹੈਗਾ ਟੀਬੀ ਡੇ ਦਾ, ਵਰਲਡ ਟੀਬੀ ਡੇ ਦਾ ਟਵੰਟੀ ਫੋਰਥ ਮਾਰਚ ਦੋ ਹਜ਼ਾਰ ਪੱਚੀ ਦਾ, ਇਹਦਾ ਹੈਗਾ ਗਾ ਥੀਮ ਦਾ ਥੀਮ ਹੈਗਾ "Yes, we can end T B, commit and invest and deliver"। ਠੀਕ ਹੈ, ਇਹ ਬੇਟਾ ਆਪਣੇ ਕੋਲ ਥੀਮ ਹੈਗਾ ਟੀਬੀ ਦਾ।
ਤੇ ਨੈਕਸਟ ਬੇਟਾ ਅਸੀਂ ਗੱਲ ਕਰਾਂਗੇ ਜਿਹੜਾ ਇੰਡੀਆ ਦੇ ਵਿੱਚ ਬੱਚੇ ਹੰਡਰਡ ਡੇ ਟੀਬੀ ਮੁਕਤ ਭਾਰਤ ਅਭਿਆਨ ਚਲਾਇਆ ਗਿਆ ਹੈਗਾ। ਇਹ ਬੇਟਾ ਦਸੰਬਰ ਸੱਤ ਦੋ ਹਜ਼ਾਰ ਚੌਵੀ ਨੂੰ ਚਲਾਇਆ ਗਿਆ, ਯਾਦ ਰੱਖਣਾ ਐਗਜੈਕਟ ਡੇਟ। ਸਟੀਵ ਜਿਹੜਾ ਹੰਡਰਡ ਡੇ ਬੇਟਾ ਟੀਬੀ ਮੁਕਤ ਭਾਰਤ ਅਭਿਆਨ ਹੈ, ਇਹ ਦਸੰਬਰ ਸੱਤ ਦੋ ਹਜ਼ਾਰ ਚੌਵੀ ਨੂੰ ਚਲਾਇਆ ਗਿਆ। ਇਹ ਬੇਟਾ national tuberculosis national tuberculosis elimination programme ਦੇ ਅੰਡਰ ਚਲਾਇਆ ਹੈਗਾ, ਜਿਹੜਾ ਐਨ ਟੀ ਈ ਪੀ, ਠੀਕ ਹੈ। ਐਨ ਟੀ ਈ ਪੀ ਜਿਹੜਾ ਪ੍ਰੋਗਰਾਮ ਤੁਸੀਂ ਦੱਸਣਾ ਹੈਗਾ ਕਮੈਂਟ ਬਾਕਸ ਦੇ ਵਿੱਚ, ਇਹ ਕਦੋਂ ਸਟਾਰਟ ਕੀਤਾ ਸੀਗਾ। ਜਿਹੜਾ ਐਨ ਟੀ ਈ ਪੀ ਪ੍ਰੋਗਰਾਮ ਹੈ, ਇਹ ਨੈਸ਼ਨਲ ਹੈਲਥ ਮਿਸ਼ਨ ਦੇ ਅੰਡਰ ਚਲਾਇਆ ਗਿਆ ਹੈਗਾ। ਅਤੇ ਇਹ ਜਿਹੜਾ ਬੇਟਾ ਹੰਡਰਡ ਡੇ ਟੀਬੀ ਮੁਕਤ ਭਾਰਤ ਅਭਿਆਨ ਹੈ, ਜਿਹੜਾ ਦਸੰਬਰ ਸੱਤ ਦੋ ਹਜ਼ਾਰ ਚੌਵੀ ਨੂੰ ਕਿਹੜੀ ਮਿਨਿਸਟਰੀ ਨੇ ਚਲਾਇਆ ਸੀ ਬੇਟਾ? Health and Family Welfare Ministry ਦੇ ਜਿਹੜੇ ਆਪਣੇ ਕੋਲ ਹੈਲਥ ਮਿਨਿਸਟਰ ਹੈ, ਯੂਨੀਅਨ ਮਿਨਿਸਟਰ ਅਸੀਂ ਗੱਲ ਕਰੀਏ, ਜਗਤ ਪ੍ਰਕਾਸ਼ ਨੱਡਾ ਜੀ, ਉਹਨਾਂ ਦੁਆਰਾ ਚਲਾਇਆ ਗਿਆ। ਬੇਟਾ ਯਾਦ ਰੱਖਣਾ ਹੈਗਾ, ਜਿਹੜਾ ਵਰਡ ਆਪਣੇ ਕੋਲ ਨੈਸ਼ਨਲ ਲੈਵਲ 'ਤੇ ਸ਼੍ਰੀ ਜਗਤ ਪ੍ਰਕਾਸ਼ ਨੱਡਾ ਜੀ ਨੇ ਅਤੇ ਪੰਜਾਬ ਲੈਵਲ 'ਤੇ ਪੰਜਾਬ ਦੇ ਹੈਲਥ ਮਿਨਿਸਟਰ ਕੌਣ ਨੇ ਬੇਟਾ? ਆਪਣੇ ਕੋਲ ਡਾਕਟਰ ਬਲਵੀਰ ਸਿੰਘ ਜੀ। ਇਹ ਵੀ ਤੁਸੀਂ ਇੰਪੋਰਟੈਂਟ ਪੁਆਇੰਟ ਹੁੰਦੇ ਨੇ ਜਿਹੜੇ ਮੈਂ ਤੁਹਾਨੂੰ ਪੇਪਰ ਵਾਸਤੇ ਦੱਸ ਦਾਂਗਾ, ਬਹੁਤ ਜ਼ਿਆਦਾ ਇੰਪੋਰਟੈਂਟ ਪੁਆਇੰਟ ਹੈਗੇ। ਅਤੇ ਇਸ ਕੁਐਸਚਨ ਨੂੰ ਬੇਟਾ ਕਰਾਉਣ ਤੋਂ ਪਹਿਲਾਂ ਮੈਂ ਤੁਹਾਨੂੰ ਹੁਣ ਦੱਸ ਚੁੱਕਿਆ ਗਾ ਬੇਟਾ, ਟਰੀਟਮੈਂਟ ਦੇ ਵਿੱਚ ਅਸੀਂ ਜਿਹੜੀਆਂ ਮੇਨ ਸਾਡੇ ਕੋਲ ਪਹਿਲਾਂ ਤਾਂ ਸਿੰਪਟਮ ਦੀ loss of weight, loss of appetite, ਫੀ ਫੀਵਰ ਹੁੰਦਾ, ਨਾਈਟ ਸਵੈਟਸ ਹੁੰਦੀਆਂ, ਫਟੀਗ ਹੁੰਦੀ ਹੈ ਬੇਟਾ, ਇਹ ਸਭ ਸਿੰਪਟਮ ਆ ਗਏ। ਅਸੀਂ ਜਿਹੜਾ ਕਾਮਨ ਟਰੀਟਮੈਂਟ ਸਿੰਪਲ ਟਿਊਬਰਕਲੋਸਿਸ ਦਾ, ਜਿਹੜਾ ਡਰੱਗ ਰਜਿਸਟੈਂਟ ਜਾਂ ਸਿੰਪਲ ਟਿਊਬਰਕਲੋਸਿਸ ਆ, ਉਹਦੇ ਵਿੱਚ ਅਸੀਂ ਆਈਸੋਨਾਇਆਜ਼ਿਡ, ਰਿਫੈਂਪਿਸਿਨ, ਪਾਇਰਾਜ਼ੀਨਾਮਾਈਡ, ਐਥੈਮਬਿਊਟੋਲ ਅਤੇ ਸਟ੍ਰੈਪਟੋਮਾਈਸਿਨ ਡਰੱਗ ਜਾਂ ਜਿਹੜੀਆਂ ਇਹ ਦਿੱਤੀਆਂ ਜਾਂਦੀਆਂ ਹੈਗੀਆਂ। ਜਿਹੜਾ ਆਪਣੇ ਕੋਲ B P A L M regimen ਹੈ ਜਿਹੜਾ M D R T B ਦੇ ਲਈ, ਇਹ ਦੋ ਹਜ਼ਾਰ ਵੀਹ ਦੇ ਵਿੱਚ ਸ਼ੁਰੂ ਹੋਇਆ, ਬਾਈ ਦੇ ਵਿੱਚ, ਦੋ ਹਜ਼ਾਰ ਬਾਈ ਦੇ ਵਿੱਚ ਸ਼ੁਰੂ ਹੋਇਆ ਸੀਗਾ। ਇਹਦੇ ਵਿੱਚ ਬੇਟਾ ਬੀ ਦਾ ਮਤਲਬ ਹੈਗਾ ਵੈਡਾ ਵੈਡਾਕਵਿਨ ਲਾਈਨ ਅਤੇ ਪ੍ਰੀਟੋਮਾਨਿਡ, ਲਿਨੋਜੋਲਿਡ ਅਤੇ ਮੋਕਸੀਫਲੋਕਸਾਸਿਨ। ਬੇਟਾ ਇਹ ਡਰੱਗ ਜਿਹੜੀਆਂ ਚਾਰ ਡਰੱਗ ਦਾ ਕੰਬੀਨੇਸ਼ਨ ਹੈ, ਇਹ ਬੱਚੇ M D R T B ਦੇ ਲਈ, ਜਿਹੜੀ ਮਲਟੀ ਡਰੱਗ ਰਜਿਸਟੈਂਟ ਟੀ ਬੀ ਹੈ, ਉਹਦੇ ਕੇਸ ਦੇ ਵਿੱਚ ਅਸੀਂ B P A L M regimen ਜਿਹੜਾ ਹੈਗਾ ਗਾ, ਇਹ ਦਿੱਤਾ ਜਾਂਦਾ ਹੈਗਾ ਮਲਟੀ ਡਰੱਗ ਰਜਿਸਟੈਂਟ ਟੀ ਬੀ ਦੇ ਲਈ। ਇਹ ਵੀ ਬੱਚੇ ਇੰਪੋਰਟੈਂਟ ਹੈਗਾ, ਤੁਸੀਂ ਯਾਦ ਰੱਖਣਾ ਹੈਗਾ। ਅਤੇ ਆਪਣੇ ਕੋਲ ਤੁਹਾਨੂੰ ਮੈਂ ਇਹ ਵੀ ਚੀਜ਼ ਦੱਸ ਚੁੱਕਿਆ ਹੈਗਾ, ਜਿਹੜੇ ਇੰਡੀਆ ਦੇ ਵਿੱਚ ਜਿਹੜੇ ਟੀ ਬੀ ਦੇ ਕੇਸਿਜ ਹੈ, ਉਹ ਛੱਬੀ ਪਰਸੈਂਟ ਕੇਸਿਜ ਹੈ ਜਿਹੜੇ ਇੰਡੀਆ ਦੇ ਵਿੱਚ ਬੇਟਾ ਕੇਸਿਜ ਤੁਹਾਨੂੰ ਦੇਖਣ ਨੂੰ ਮਿਲਦੇ ਨੇ ਇੰਡੀਆ ਦੇ ਵਿੱਚ। ਇਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਇੰਡੀਆ ਦੇ ਵਿੱਚੋਂ ਬੇਟਾ ਅਸੀਂ N T P ਪ੍ਰੋਗਰਾਮ ਦੇ under, National Tuberculosis Elimination Programme ਦੇ ਅੰਡਰ ਅਸੀਂ ਟੀਚਾ ਮੰਨਿਆ ਹੈਗਾ ਕਿ ਅਸੀਂ ਦੋ ਹਜ਼ਾਰ ਪੱਚੀ ਦੇ ਐਂਡ ਤੱਕ ਬੇਟਾ ਅਸੀਂ ਟੀ ਬੀ ਨੂੰ ਖਤਮ ਕਰ ਦਾਂਗੇ। ਅਤੇ ਅੱਜ ਅਸੀਂ ਇੰਨਾ ਚੀ ਇੰਨੀਆਂ ਚੀਜ਼ਾਂ ਬੇਟਾ ਟੀ ਬੀ ਦੇ ਬਾਰੇ ਬੇਟਾ ਦੱਸੀਆਂ ਗਈਆਂ, ਮੈਂ ਤੁਹਾਨੂੰ ਕਰਵਾਈਆਂ ਗਈਆਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਬੱਚੇ, ਅੱਜ ਅਸੀਂ ਐਂਡ 'ਤੇ ਇੱਕ ਕੁਐਸਚਨ ਲੈਂਦੇ ਹਾਂ, ਜਿਹੜਾ ਹੰਡਰਡ ਡੇ ਟੀ ਬੀ ਮੁਕਤ ਅਭਿਆਨ ਹੈ, ਇਹ ਬੇਟਾ ਕਿਸ ਕਦੋਂ? ਇਹ ਚਾਰ ਆਪਸ਼ਨਾਂ ਦਿੱਤੀਆਂ ਹੋਈਆਂ, ਚਾਰਾਂ ਦੇ ਵਿੱਚੋਂ ਬੇਟਾ ਕਿਹੜੀ ਕਰੈਕਟ ਹੈ, ਅਸੀਂ ਉਹ ਦੱਸਣੀ ਹੈ। ਪਹਿਲੀ ਆਪਸ਼ਨ ਦੇ ਰਿਹਾ, "It was launched by Union Health Ministry in two thousand twenty three." ਗਲਤ ਹੈ ਇਹ ਸਟੇਟਮੈਂਟ, ਕਿਉਂਕਿ ਯੂਨੀਅਨ ਹੈਲਥ ਮਿਨਿਸਟਰੀ ਨੇ ਇਹਨੂੰ ਸੱਤ ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਬੇਟਾ ਲਾਂਚ ਕੀਤਾ ਸੀਗਾ, ਠੀਕ ਹੈ। ਇਸ ਕਰਕੇ ਪਹਿਲੀ ਸਟੇਟਮੈਂਟ ਆਪਣੀ ਗਲਤ ਹੋ ਜਾਂਦੀ ਹੈ। ਜੇਕਰ ਸਾਡੇ ਕੋਲ ਪਹਿਲੀ ਸਟੇਟਮੈਂਟ ਗਲਤ ਹੋ ਜਾਂਦੀ ਹੈ ਤਾਂ ਏ ਆਪਸ਼ਨ ਵੀ ਨਹੀਂ ਆਊਗੀ, ਸੀ ਆਪਸ਼ਨ ਵੀ ਨਹੀਂ ਆਊਗੀ ਅਤੇ ਡੀ ਆਪਸ਼ਨ ਵੀ ਨਹੀਂ ਆਊਗੀ। ਬਚਦੀ ਆਪਣੇ ਕੋਲ ਬੀ ਆਪਸ਼ਨ ਹੈ। ਇੱਥੋਂ ਆਪਣੇ ਕੋਲ ਕਲੀਅਰ, ਪਹਿਲਾਂ ਤਾਂ ਅਸੀਂ ਐਲੀਮੀਨੇਸ਼ਨ ਮੈਥਡ ਰਾਹੀਂ ਹੀ ਹੀ ਅਸੀਂ ਬੇਟਾ ਕਰੈਕਟ ਆਨਸਰ ਦੇਖ ਲਿਆ ਵੀ ਬੀ ਆਪਸ਼ਨ ਆਉਂਦੀ ਹੈ। ਹੁਣ ਅਸੀਂ ਗੱਲ ਕਰਦੇ ਆਂਗੇ, ਦੂਸਰੀ ਆਪਸ਼ਨ ਵੀ ਆਪਾਂ ਚੈੱਕ ਕਰ ਲੈਂਦੇ ਹਾਂ, "The campaign aim to eliminate tuberculosis in India by to twenty thirty." ਕੀ ਆਪਣੇ ਕੋਲ ਇੰਡੀਆ ਦੇ ਵਿੱਚੋਂ ਐਲੀਮੀਨੇਸ਼ਨ ਦਾ ਜਿਹੜਾ ਟੀ ਬੀ ਨੂੰ ਐਲੀਮੀਨੇਸ਼ਨ ਕਰਨ ਦੀ ਕੰਪੇਨ ਹੈ, ਉਹ ਟਵੰਟੀ ਥਰਟੀ ਹੈ? ਨਹੀਂ, ਇਹ ਡਬਲਯੂ ਐਚ ਓ ਦੇ ਅਕੋਰਡਿੰਗ ਟਵੰਟੀ ਥਰਟੀ ਹੈ, ਜਦੋਂ ਕਿ ਇੰਡੀਆ ਦੇ ਵਿੱਚੋਂ ਐਲੀਮੀਨੇਟ ਕਰਨ ਦੀ ਜਿਹੜੀ ਟੀ ਬੀ ਦੀ ਐਲੀਮੀਨੇਸ਼ਨ ਕਰਨ ਦੀ ਜਿਹੜੀ ਕੰਪੇਨ ਹੈ, ਉਹ ਟਵੰਟੀ ਟਵੰਟੀ ਫਾਈਵ ਹੈ। ਬੇਟਾ, ਯਾਦ ਰੱਖਣਾ, ਦੋ ਹਜ਼ਾਰ ਪੱਚੀ ਹੈ। ਇਸ ਕਰਕੇ ਦੂਸਰੀ ਸਟੇਟਮੈਂਟ ਵੀ ਗਲਤ ਹੋ ਗਈ। ਤੀਸਰੀ ਸਟੇਟਮੈਂਟ ਕੀ ਕਹਿ ਰਹੀ ਹੈਗੀ ਬੱਚੇ? ਆਪਣੇ ਕੋਲ ਜਿਹੜੇ ਹਾਈ ਰਿਸਕ ਗਰੁੱਪ ਹੈਗੇ ਹੈਗੇ, ਉਹਨਾਂ ਦੀ ਸਕਰੀਨਿੰਗ ਕਰਨੀ ਬਹੁਤ ਜ਼ਰੂਰੀ ਹੈ। ਜਿਵੇਂ ਮੈਂ ਤੁਹਾਨੂੰ ਦੱਸ ਚੁੱਕਿਆ, ਡਾਇਬਟੀਜ਼ ਅਤੇ ਐਚ I we patient ਦੀ ਜਿਹੜੀ ਸਕਰੀਨਿੰਗ ਹੈ ਟੀ ਬੀ ਦੀ, ਉਹ ਕਰਨੀ ਬਹੁਤ ਜ਼ਰੂਰੀ ਹੈ। ਇਹ ਤੀਜੀ ਆਪਸ਼ਨ ਆਪਣੇ ਕੋਲ ਕਰੈਕਟ ਹੋ ਗਈ। ਚੌਥੀ ਆਪਸ਼ਨ ਸਾਨੂੰ ਕਹਿ ਰਹੀ ਹੈਗੀ, "The campaign utilize an ultra portable hand hand held X-ray units for early detection." ਇਹ ਵੀ ਬਿਲਕੁਲ ਕਰੈਕਟ ਹੈ ਬੱਚੇ। ਜਿਹੜੇ ਆਪਾਂ ਪੋਰਟੇਬਲ, ਅਲਟਰਾ ਪੋਰਟੇਬਲ ਜਿਹੜੇ ਹੈਂਡ ਹੈਲਡ, ਜਿਹੜੇ ਅਸੀਂ ਹੱਥਾਂ ਰਾਹੀਂ ਚੱਕ ਕੇ ਬੇਟਾ ਲੈ ਕੇ ਜਾ ਸਕਦੇ ਹਾਂ ਐਕਸਰੇ ਮਸ਼, ਉਹ ਕੀਤੇ ਜਾਣੇ ਚਾਹੀਦੇ ਹੈ ਤਾਂ ਜੋ ਅਸੀਂ ਅਰਲੀ ਡਿਟੈਕਸ਼ਨ ਕਰ ਸਕੀਏ ਟੀ ਬੀ ਦੀ। ਤਾਂ ਸਾਡੇ ਕੋਲ ਬੀ ਆਪਸ਼ਨ ਹੈ ਇਸ ਆਨਸਰ ਦੀ ਬਿਲਕੁਲ ਕਰੈਕਟ ਹੈ। ਬੱਚੇ, ਇਸ ਤਰੀਕੇ ਨਾਲ ਮੈਂ ਤੁਹਾਨੂੰ ਕੁਐਸਚਨ ਬੇਟਾ ਕਰਵਾ ਰਿਹਾ ਹੈਗਾ, ਇੰਪੋਰਟੈਂਟ ਚੀਜ਼ਾਂ ਵੀ ਕਰਵਾ ਰਿਹਾ ਹੈਗਾ, ਟੋਪਿਕ ਵੀ ਕਰਵਾ ਰਿਹਾ ਹੈ ਅਤੇ ਨਾਲ ਨਾਲ ਐਮ ਸੀ ਕਿਊ ਵੀ ਕਰਵਾ ਰਿਹਾ ਹੈਗਾ। ਅਤੇ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਅਤੇ ਵੀਡੀਓ ਨੂੰ ਵੀਡੀਓ ਨੂੰ ਬੇਟਾ ਹੋਰ ਬੱਚਿਆਂ ਤੱਕ ਵੀ ਪਹੁੰਚਾਓ ਅਤੇ ਜੇਕਰ ਤੁਹਾਨੂੰ ਚੰਗੀ ਲੱਗ ਰਹੀ ਹੈ, ਲਾਈਕ ਵੀ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ, ਜੁਆਇਨ ਵੀ ਕਰ ਲਓ ਅਤੇ ਸ਼ੇਅਰ ਵੀ ਕਰ ਦਿਓ। Thank you so much for watching my channel Education Hub, Ambe Institute, Mansa ਤੇ ਪਟਿਆਲਾ।